ਧੰਨ ਗੁਰੂ ਆਰ ਰਾਜ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗ੍ਰਹਿ ਵਿਖੇ ਗੁਰਦੁਆਰਾ ਸੀਸਮੈਲ ਸਾਗ ਕੀਰਤਪੁਰ ਸਾਹਿਬ ਵਿਖੇ ਅੱਜ ਵਾਲੇ ਦਿਨ ਸਤਿਗੁਰੂ ਧੰਨ ਗੁਰੂ ਆਰ ਕ੍ਰਿਸ਼ਨ ਸਾਹਿਬ ਜੀ ਮਹਾਰਾਜ ਮਾਤ ਕ੍ਰਿਸ਼ਨ ਕੌਰ ਜੀ ਦੇ ਇੱਕ ਪਾਵਨ ਕੁੱਖੋਂ ਸਤਿਗੁਰੂ ਜੀ ਨੇ ਅਵਤਾਰ ਧਾਰਨ ਕੀਤਾ ਸਤਿਗੁਰੂ ਧੰਨ ਗੁਰੂ ਆਰ ਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਜਿਸ ਵੇਲੇ ਅਵਤਾਰ ਹੋਇਆ ਹੈ ਸਤਗੁਰਾਂ ਦੇ ਇੱਕ ਵੱਡੇ ਭਰਾਤਾ ਵੀ ਨੇ ਬਾਬਾ ਰਾਮ ਰਾਏ ਜੀ ਧੰ ਗੁਰੂ ਹਰਕ੍ਰਿਸ਼ਨ ਰਾਏ ਸਾਹਿਬ ਜੀ ਮਹਾਰਾਜ ਜੀ ਦੇ ਦੋ ਸਹਿਬਜ਼ਾਦੇ ਆ ਵੱਡੇ ਬਾਬਾ ਰਾਮ ਰਾਏ ਜੀ ਛੋਟੇ ਧੰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜਿਸ ਵੇਲੇ ਧੰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਅਵਤਾਰ ਹੋਇਆ ਤਾਂ ਧੰ ਗੁਰੂ ਰਾਏ ਸਾਹਿਬ ਜੀ ਮਹਾਰਾਜ ਨੇ ਗੋਦ ਵਿੱਚ ਲੈ ਕਰਕੇ ਬਚਨ ਕੀਤਾ ਇਹਨਾਂ ਨੇ ਵੱਡੇ ਕਾਰਜ ਕਰਨੇ ਆ ਜਿਹੜੇ ਕਾਰਜ ਇਹਨਾਂ ਨੇ ਕਰਨੇ ਆ ਇਹਨਾਂ ਵਰਗੇ ਕਾਰਜ ਕੋਈ ਹੋਰ ਨਹੀਂ ਕਰ ਸਕਦਾ ਧੰਨ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਬਾਨਾ ਪ੍ਰੀਤਮ ਪੰਜ ਕੁ ਸਾਲ ਕੁਝ ਮਹੀਨਿਆਂ ਦੀ ਆਰਬੜਾ ਦੇ ਵਿੱਚ ਗੁਰਤਾ ਗੱਦੀ ਤੇ ਸੁਭਾਏ ਮਾਨ ਹੁੰਦੇ ਆ ਸੀਸ ਮੈਲ ਕੀਰਤਪੁਰ ਸਾਹਿਬ ਤੋਂ ਲੈ ਕਰਕੇ ਬੰਗਲਾ ਸਾਹਿਬ ਦਿੱਲੀ ਤੱਕ ਸਤਿਗੁਰੂ ਦੇ ਸਰੀਰ ਦੀ ਯਾਤਰਾ ਰਹੀ ਆ